Deg Teg Fateh। ਅਰਦਾਸ ਦੇ ਆਰੰਭ ਵਿੱਚ waheguru ji ki fateh ਦੀ ਅਰਦਾਸ ਕੀਤੀ ਗਈ ਹੈ। ਹੁਣ ਦੇਗ ਅਤੇ ਤੇਗ ਦੀ ਫਤਿਹ ਦੀ ਅਰਦਾਸ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਦੇਗ ਚਲਾਉਣ ਵਾਲੇ ਅਤੇ ਤੇਗ ਵਾਹੁਣ ਵਾਲਿਆਂ ਦੀ ਕਮਾਈ ਦਾ ਧਿਆਨ ਧਰਿਆ ਗਿਆ ਹੈ। ਦੇਗ ਅਤੇ ਤੇਗ ਦੋਨੋਂ ਸਿੱਖੀ ਸਿਧਾਂਤ ਅਤੇ ਸਿੱਖ ਸੱਭਿਆਚਾਰ ਦੀ ਆਧਾਰਸ਼ਿਲਾ ਹਨ। ਦੇਗ, ਤੇਗ ਅਤੇ ਫਤਿਹ ਤਿੰਨੋਂ ਹੀ ਫਾਰਸੀ ਭਾਸ਼ਾ ਦੇ ਸ਼ਬਦ ਹਨ। ਦੇਗ ਦੇ ਕੌਸ਼ਿਕ ਅਰਥ ਹਨ ਖਾਣਾ ਪਕਾਉਣ ਵਾਲਾ ਚੌੜੇ ਮੂੰਹ ਦਾ ਵੱਡਾ ਭਾਂਡਾ। ਤੇਗ ਦੇ ਅਰਥ ਹਨ ਤਲਵਾਰ, ਕਿਰਪਾਨ, ਸ੍ਰੀ ਸਾਹਿਬ, ਸ਼ਮਸ਼ੀਰ, ਖੜਗ ਅਤੇ ਫਤਿਹ ਦਾ ਅਰਥ ਹੈ ਜਿੱਤ। ਗੁਰਬਾਣੀ ਵਿੱਚ ਧਰਤੀ ਨੂੰ ਦੇਗ ਕਹਿ ਕੇ ਦੱਸਿਆ ਗਿਆ ਹੈ ਕਿ ਇਸ ਵਿੱਚੋਂ ਜਗਤ ਦੇ ਜੀਵਾਂ ਨੂੰ ਅਖੁੱਟ ਭੰਡਾਰਾ ਮਿਲ ਰਿਹਾ ਹੈ। ਸਿੱਖੀ ਵਿੱਚ langar ਅਤੇ ਕੜਾਹ ਪ੍ਰਸ਼ਾਦ ਲਈ ਵੀ ਦੇਗ ਸ਼ਬਦ ਵਰਤਿਆ ਜਾਂਦਾ ਹੈ। ਦੇਗ ਦੀ ਫਤਿਹ ਤੋਂ ਭਾਵ ਹੈ ਕਿ ਗੁਰੂ ਕੇ langar ਸਦਾ ਅਤੁੱਟ ਚੱਲਦੇ ਰਹਿਣ। ਸਿੱਖ ਗੁਰਦੁਆਰਿਆਂ ਦੇ langar ਵਿੱਚ ਇੱਕ ਪਰਾਤ ਵਿੱਚੋਂ ਅਤੇ ਇੱਕੋ ਪੰਗਤ ਵਿੱਚ ਬੈਠ ਕੇ ਭੋਜਨ ਛਕਿਆ ਜਾਂਦਾ ਹੈ, ਜਿਸ ਨਾਲ ਸਿੱਖੀ ਵਿੱਚੋਂ ਜ਼ਾਤ ਪਾਤ ਦਾ ਖਾਤਮਾ ਹੋ ਗਿਆ। ਹਰ ਸਿੱਖ ਨੂੰ ਧਰਮ ਦੀ ਕਿਰਤ ਕਰਨ ਦਾ ਹੁਕਮ ਹੈ। ਕਿਰਤ ਕਰਕੇ ਫਿਰ ਵੰਡ ਛਕਣ ਦਾ ਆਦੇਸ਼ ਹੈ। ਗੁਰੂ ਕੇ langar ਸਦਾ ਅਤੁੱਟ ਵਰਤਦੇ ਰਹਿਣ, ਇਸੇ ਲਈ ਰੋਜ਼ਾਨਾ ਦੇਗ ਦੀ ਫਤਿਹ ਵਾਸਤੇ ਅਰਦਾਸ ਕੀਤੀ ਜਾਂਦੀ ਹੈ।